ਇੱਥੇ ਹੀ ਪਏ ਆ, ਵੇਖੋ ਆ।
ਕੋਲ ਇੱਧਰ ਆ ਜਾ ਇੱਕ ਮਿੰਟ, ਉਹਨਾਂ ਨੂੰ ਵੀਡੀਓ।
ਹਾਂ, ਵੇਖੋ ਯਾਰ, ਉਹਨਾਂ ਨੂੰ ਲੋਕ ਨਹੀਂ ਪਤਾ ਹੋਣਾ। ਇਹ ਰਾਜੂ ਨੂੰ ਲੋਕ ਲਾਏ ਉਹਨੇ ਫੋਨ ਤੇ, ਮੈਨੂੰ ਪਤਾ।
ਬਸ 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 ਬਸ, ਪਾਣੀ ਪਿਲਾਓ, ਪਾਣੀ।
ਜਵਾਨ ਮੁੰਡੇ ਨੂੰ ਕੁੜੀ ਦੇ ਨਾਲ ਪਿਆਰ ਹੋਇਆ ਤਾਂ ਦੋਹਾਂ ਨੇ ਪਿਆਰ ਦੀਆਂ ਪੀਂਘਾਂ ਝੂਟੀਆਂ। ਨਾ ਹੀ ਸਿਰਫ ਪੰਜਾਬ ਸਗੋਂ ਪੰਜਾਬ ਤੋਂ ਬਾਹਰ ਵੀ ਉਹ ਜੋੜੀ ਦੇ ਤੌਰ ਤੇ ਘੁੰਮਦੇ ਰਹੇ ਅਤੇ ਮੁੰਡੇ ਨੂੰ ਪੂਰਾ ਯਕੀਨ ਸੀ ਕਿ ਇਹ ਕੁੜੀ ਉਸ ਦੇ ਨਾਲ ਵਿਆਹ ਕਰਾਵੇਗੀ। ਕੁੜੀ ਵੀ ਇਹੀ ਆਖਦੀ ਸੀ ਕਿ ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ, ਮੈਂ ਤੇਰੇ ਨਾਲ ਵਿਆਹ ਕਰਾਵਾਂਗੀ। ਪਰ ਹੁਣ ਉਹ ਸਮਾਂ ਆਇਆ ਜਦੋਂ ਉਸਨੇ ਜਾਣ ਕੇ ਬਹਾਨਾ ਬਣਾਇਆ ਕਿ ਸਾਡੀ ਜਾਤ ਪਾਤ ਨਹੀਂ ਰਲਦੀ, ਜਿਸ ਤੋਂ ਬਾਅਦ ਉਸਨੇ ਵਿਆਹ ਤੋਂ ਇਨਕਾਰ ਕਰ ਦਿੱਤਾ। ਪੰਜ ਸਾਲ ਤੱਕ ਉਹ ਮੁੰਡੇ ਦੇ ਨਾਲ ਘੁੰਮਦੀ ਰਹੀ। ਚੰਡੀਗੜ੍ਹ ਵਿਖੇ ਜਨਮ ਦਿਨ ਮਨਾਇਆ ਗਿਆ। ਮੁੰਡੇ ਦੇ ਘਰ ਤੱਕ ਵੀ ਕੁੜੀ ਜਾਂਦੀ ਰਹੀ ਹੈ। ਸਾਰਾ ਪਰਿਵਾਰ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਪਰ ਬਾਅਦ ਦੇ ਵਿੱਚ ਉਹ ਵਿਆਹ ਤੋਂ ਮੁੱਕਰ ਗਈ ਤਾਂ ਮੁੰਡਾ ਪਰੇਸ਼ਾਨ ਹੋਇਆ ਕਿ ਕੁੜੀ ਇੱਦਾਂ ਕਿਵੇਂ ਕਰ ਸਕਦੀ ਹੈ। ਮੁੰਡੇ ਨੇ ਕੁਝ ਅਜਿਹੀਆਂ ਡਰਾਇੰਗਸ ਵੀ ਬਣਾਈਆਂ ਜਿਸ ਦੇ ਵਿੱਚ ਉਹ ਕੁੜੀ ਦੇ ਨਾਲ ਲਾਵਾਂ ਲੈਂਦਾ ਖੁਦ ਨੂੰ ਦਿਖਾ ਰਿਹਾ ਹੈ ਅਤੇ ਸੁਪਨੇ ਲੈ ਰਿਹਾ ਹੈ ਕਿ ਮੇਰਾ ਵੀ ਵਿਆਹ ਇੰਜ ਹੋਵੇਗਾ। ਪਰ ਇਹ ਸਾਰੇ ਸੁਪਨੇ ਟੁੱਟ ਗਏ ਜਦੋਂ ਉਸ ਕੁੜੀ ਨੇ ਧੋਖਾ ਦਿੱਤਾ ਅਤੇ ਵਿਆਹ ਤੋਂ ਇਨਕਾਰ ਕਰ ਦਿੱਤਾ। ਫਗਵਾੜੇ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਛੱਬੀ ਸਾਲ ਦੇ ਨੌਜਵਾਨ ਦੀ ਜਾਨ ਜਾਣ ਤੋਂ ਬਾਅਦ ਉਸ ਦੀ ਭੈਣ ਅਤੇ ਮਾਂ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ। ਭੈਣ ਦੱਸਦੀ ਹੈ ਕਿ ਦੋ ਕੁ ਦਿਨ ਪਹਿਲਾਂ ਵੀ ਉਸ ਦਾ ਭਰਾ ਆਖ ਰਿਹਾ ਸੀ ਕਿ ਉਸ ਦੇ ਨਾਲ ਇਨਸਾਫ ਨਹੀਂ ਹੋਇਆ, ਕੁੜੀ ਉਸ ਦੇ ਨਾਲ ਗਲਤ ਕਰ ਗਈ। ਪੱਟੀ ਦੇ ਨੇੜਲੇ ਪਿੰਡ ਦੀ ਰਹਿਣ ਵਾਲੀ ਉਹ ਕੁੜੀ ਜੋ ਕਿ ਮੁੰਡੇ ਦੇ ਨਾਲ ਐਡਾ ਵੱਡਾ ਧੋਖਾ ਕਰਨ ਤੋਂ ਬਾਅਦ ਖੁਦ ਬੈਠੀ ਹੈ ਚੈਨ ਨਾਲ ਤੇ ਇੱਧਰ ਇਹ ਸਾਰਾ ਪਰਿਵਾਰ ਉਜੜ ਚੁੱਕਿਆ ਹੈ। ਮੁੰਡੇ ਦੀ ਭੈਣ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਵੀ ਕੁੜੀ ਦੀਆਂ ਮਿੰਨਤਾਂ ਤਰਲੇ ਕਰਦੇ ਰਹੇ, ਪਰ ਉਹ ਨਹੀਂ ਮੰਨੀ। ਕਿਹਾ ਗਿਆ ਕਿ ਉਹ ਭਰਾ ਦੀ ਜ਼ਿੰਦਗੀ ਬਖਸ਼ ਦੇਵੇ, ਕਿਉਂਕਿ ਪੰਜ ਸਾਲ ਦਾ ਸਮਾਂ ਕੋਈ ਥੋੜ੍ਹਾ ਨਹੀਂ ਹੁੰਦਾ। ਲੰਮਾ ਸਮਾਂ ਉਹ ਮੁੰਡੇ ਦੇ ਨਾਲ ਫਿਰਦੀ ਰਹੀ, ਸੁਪਨੇ ਦਿਖਾਉਂਦੀ ਰਹੀ ਕਿ ਮੈਂ ਤੇਰੀ ਪਤਨੀ ਹੀ ਹਾਂ, ਵਿਆਹ ਵੀ ਤੇਰੇ ਨਾਲ ਹੀ ਕਰਵਾਉਣਾ, ਸਭ ਕੁਝ ਕਰਦੀ ਰਹੀ। ਪਰ ਹੁਣ ਜਦੋਂ ਉਸਨੇ ਵਿਆਹ ਤੋਂ ਇਨਕਾਰ ਕੀਤਾ ਤਾਂ ਰੁਪਿੰਦਰ ਸਿੰਘ ਨਾਮ ਦਾ ਇਹ ਮੁੰਡਾ ਦੁਨੀਆ ਛੱਡ ਗਿਆ। ਦੱਸਦੀ ਹੈ ਕਿ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੋਰ ਵੀ ਕਈ ਖੁਲਾਸੇ ਕੀਤੇ ਨੇ। ਫਗਵਾੜਾ ਤੋਂ ਆ ਰਹੀ ਖਬਰ ਨੂੰ ਲੈ ਕੇ ਹੋਰ ਕਿਹੜੀ ਜਾਣਕਾਰੀ ਸਾਹਮਣੇ ਆਈ ਹੈ ਜਾਣਦੇ ਹਾਂ ਤੇ ਨਾਲ ਹੀ ਪੁਲਿਸ ਦੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਣੀ ਹੈ ਉਸ ਕੁੜੀ ਦੇ ਖਿਲਾਫ ਜਿਹਨੇ ਪੰਜ ਸਾਲ ਮੁੰਡੇ ਨੂੰ ਝੂਠ ਬੋਲਿਆ, ਉਸ ਨੂੰ ਲੁੱਟਿਆ, ਸਭ ਕੁਝ ਕੀਤਾ ਉਸ ਦੇ ਨਾਲ ਅਤੇ ਹੁਣ ਵਿਆਹ ਤੋਂ ਮੁੱਕਰ ਗਈ ਸੀ।
ਹਾਲੇ ਦੀਵਾਲੀ ਤੇ ਹੁਣ ਹੋ ਕੇ ਗਈ ਆ ਇੱਥੇ ਦਾਈ ਜ਼ਿੰਦਗੀ ਵਿੱਚ। ਹੋਰ ਤੇ ਫਿਰ ਅਸੀਂ ਅੰਮ੍ਰਿਤਸਰ ਗਏ। ਖੁਦ ਉਹਨਾਂ ਨੇ ਇੱਕ ਵਾਰ ਗੱਲ ਕਹਿੰਦੀ, ਬਾਅਦ ਚ ਫਿਰ ਦੂਸਰੀ ਵਾਰੀ ਆਈ, ਕਹਿੰਦੀ ਮੈਂ ਤੇਰੇ ਨਾਲ ਖੜੀ ਆ, ਮੈਂ ਤੇਰੇ ਨਾਲ ਵਿਆਹ ਕਰੂੰਗੀ। ਫਿਰ ਹੁਣ ਥੋੜੇ ਦਿਨ ਹੋਏ, ਫਿਰ ਅੰਮ੍ਰਿਤਸਰ ਗਈ ਸੀ, ਮੁਕਰ ਗਈ। ਕਹਿੰਦੀ ਮੈਂ ਹੁਣ ਤੇਰੇ ਨਾਲ ਵਿਆਹ ਨਹੀਂ ਕਰਨਾ ਹੈਗਾ। ਇਹ ਕਹਿੰਦਾ ਤੂੰ ਕਿਉਂ ਨਹੀਂ ਕਰਨਾ ਹੈਗਾ? ਕਹਿੰਦੇ ਬਸ ਮੈਂ ਨਹੀਂ ਦੇਖਣਾ, ਸਾਡੀ ਜਾ ਜਾਤ ਨਹੀਂ ਮਿਲਦੀ। ਉਹ ਕਹਿੰਦਾ ਕਿ ਪਹਿਲੇ ਕਿਹੜੀ ਤੇਰੀ ਜਾਤ ਪਾਤ ਸੀ ਜਦ ਤੂੰ ਮੇਰੇ ਨਾਲ ਘੁੰਮਣ ਗਈ, ਚੰਡੀਗੜ੍ਹ ਗਈ, ਦਿੱਲੀ ਗਈ, ਰੋਪੜ ਗਈ, ਕਿਤੇ ਕਿਤੇ ਨਹੀਂ ਉਹ ਘੁੰਮੀ। ਹੁਣ ਐਂਡ ਤੇ ਆ ਕੇ ਉਹਨੂੰ ਆਪਣੇ ਘਰ ਦੇ ਦਿਖਾਈ ਦੇ ਜਾਂਦੇ ਆ।
ਕਿੱਥੋਂ ਉਹ ਕਿੱਥੇ ਦੀ ਰਹਿਣ ਵਾਲੀ ਆ?
ਉਹ ਪਰਿੰਗੜੀ ਪਿੰਡ ਦੀ ਰਹਿਣ ਵਾਲੀ ਆ, ਪੱਟੀ ਤੋਂ ਅੱਗੇ।
ਤੇ ਹਜੇ
ਕਹਿੰਦੀ ਹੈ, ਰੂਪ, ਮੈਂ ਤੇਰੇ ਨਾਲ ਖੜੀ ਆ, ਮੈਂ ਕੋਈ ਘਰਦਿਆਂ ਨੂੰ ਦੇਖਣਾ, ਮੈਂ ਖੁਦ ਆ ਜਾਊਂਗੀ। ਫੇਰ ਗਏ ਅੰਮ੍ਰਿਤਸਰ। ਉਹ ਆਹੀ ਦਾਸੀ ਕਹਿੰਦੇ ਸੀ ਉਹਨੂੰ, ਤੂੰ ਕਿਉਂ ਹੁਣ ਆ ਕੇ ਆਂਡਾ ਕੇ ਮੁੱਕਰ ਗਈ ਆ।
ਮੈਨੂੰ ਪੰਜ ਸਾਲ ਖਰਾਬ ਕਰ ਦਿੱਤੇ ਉਸ ਉਸ ਕੁੜੀ ਨੇ। ਮੈਂ ਵੀ ਉਹਨੂੰ ਬੜਾ ਕਿਹਾ ਕਿ ਤੂੰ ਸੁਣ ਲੈ ਮੇਰੇ ਭਰਾ ਦੀ, ਸੁਣ ਲੈ ਮੇਰੇ ਭਰਾ ਦੀ ਜ਼ਿੰਦਗੀ ਬਖਸ਼ ਦੇ। ਉਹਨੂੰ ਬਥੇਰਾ ਕਿਹਾ ਪਰ ਉਹਨੇ ਨਹੀਂ ਸੁਣਿਆ। ਮੇਰਾ ਭਰਾ ਮੈਨੂੰ ਦੋ ਦਿਨ ਪਹਿਲਾਂ ਕਹਿ ਕੇ ਗਿਆ ਕਿ ਮੇਰੇ ਮਰਨ ਤੋਂ ਬਾਅਦ ਹੀ ਮੈਨੂੰ ਇਨਸਾਫ ਮਿਲਣਾ, ਇਹਨੂੰ ਸਜ਼ਾ ਜ਼ਰੂਰ ਦਵਾਈ। ਔਰ ਮੈਂ ਮੈਂ ਆਪਣੇ ਭਰਾ ਦੀ ਜ਼ਿੰਦਗੀ ਇਦਾਂ ਨਹੀਂ ਜਾਣ ਦੇ ਸਕਦੀ।
ਨਾਮ ਵਗੈਰਾ ਕੀ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਨ- ਰਹਿਣ ਵਾਲਾ ਤਾਂ ਮੇਰੇ ਮੁਹੱਲੇ ਦਾ ਹੀ ਆ, ਗੁਰੂ ਨਾਨਕਪੁਰੇ ਦਾ, ਤੇ ਦੋ ਭਰਾ ਸੀਗੇ ਤੇ ਮਾਤਾ ਸੀ। ਮਾਤਾ ਪਿਤਾ ਜੀ ਪਹਿਲਾਂ ਪੂਰੇ ਹੋ ਚੁੱਕੇ ਸੀ ਇਹਦੇ। ਤਾਂ ਪਤਾ ਨਹੀਂ ਲੱਗਾ ਮਿੰਟ ਪੰਜਾਂ, ਜਦੋਂ ਪਤਾ ਲੱਗਾ ਆ ਕੇ ਦੱਸਿਆ ਇਹਨਾਂ ਨੇ, ਫਿਰ ਅਸੀਂ ਸਾਰੇ ਆਂਢ ਗੁਆਂਢ ਇਕੱਠੇ ਹੋ ਗਏ ਆ, ਪੁਲਿਸ ਨੂੰ ਕਾਲ ਕੀਤਾ। ਬੱਚਾ ਸੀਗਾ ਘਰ ਤੇ ਮਾਤਾ ਉਹਦੀ ਗੁਰਦੁਆਰਾ ਸਾਹਿਬ ਚਲੀ ਗਈ ਆ, ਬ੍ਰਦਰ ਤੇ ਭਰਜਾਈ ਹਸਪੀਟਲ ਚੈੱਕ ਕਰਾਉਣ ਗਏ ਆ। ਜਦੋਂ ਮੁੜ ਕੇ ਆਏ ਤਾਂ ਉਹਨੇ ਆਪਣਾ
ਮੈਂ ਡਿਊਟੀ ਅਫਸਰ ਸੀਗਾ ਤੇ ਮੈਨੂੰ ਫੋਨ ਆਇਆ ਵੀ ਗਲੀ ਨੰਬਰ ਤਿੰਨ ਏ ਦੇ ਵਿੱਚ ਆ ਰਿਹਾ, ਉਹਦਾ ਨਾਂ ਹੈਗਾ ਰੁਪਿੰਦਰ ਸਿੰਘ ਸਨ of Harpal Singh. ਅਹ ਗਲੀ ਨੰਬਰ, ਹਾਂਜੀ, ਇਹ ਜਿਹੜਾ ਮੁੰਡਾ ਲੜਕਾ ਮੇਰੇ ਤੇ ਭਾਈ ਇੱਥੇ ਗੁਰੂ ਨਾਨਕ ਨਗਰ ਗਲੀ ਨੰਬਰ ਤਿੰਨ ਦਾ ਆ।
ਤੇ ਸਰ ਕਿੱਥੇ ਦੇ ਰਹਿਣ ਵਾਲੇ ਆ? ਕਿੱਥੇ ਦੇ ਰਹਿਣ ਵਾਲੇ ਆ? ਹਾਂਜੀ।
ਤੇ ਬਾਅਦ ਚ ਜੋ ਵੀ ਬਿਆਨ ਹੋਣਗੇ ਇਹਨਾਂ ਦੇ ਉਸ ਸੰਬੰਧੀ ਕਰ।
ਤੇ ਸ਼ਾਦੀਸ਼ੁਦਾ ਮੁੰਡਾ ਕਿ?
ਹਾਂਜੀ, ਨਹੀਂ, ਮੁੰਡਾ ਕੁਆਰਾ ਹੀ ਹੈ ਜੀ।